ਕਾਂਗਰਸ ਪਾਰਟੀ ਜਿਹੜੀ ਆ ਉੱਤੋਂ ਉੱਤੋਂ ਹਮਾਇਤ ਕਰਦੀ ਆ, ਅੰਦਰੋਂ ਭਾਰਤੀ ਜਨਤਾ ਪਾਰਟੀ ਦੇ ਨਾਲ ਖੜੀ ਆ, ਅੰਦਰੋਂ ਕੇਂਦਰ ਸਰਕਾਰ ਦੇ ਨਾਲ ਮਿਲੀ ਹੋਈ ਆ। ਇਹ ਕਿਉਂ ਨਹੀਂ ਮਾਫੀ ਮੰਗਦੇ ਹੈਗੇ? ਪ੍ਰਗਟ ਸਿੰਘ ਨੇ ਤੁਹਾਡੇ ਸਾਹਮਣੇ ਕਿਹਾ ਕਿ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਹੋਇਆਗਾ। ਇਆਲੀ ਸਾਹਿਬ ਨੇ ਕਿਹਾ ਕਿ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਹੋਇਆਗਾ, ਅਸੀਂ ਗਲਤੀਆਂ ਕੀਤੀਆਂ ਨੇਗੀਆਂ। ਜੇ ਤੁਸੀਂ ਗਲਤੀਆਂ ਕੀਤੀਆਂ ਨੇ, ਤੁਹਾਨੂੰ ਮੈਂ ਸਮਝਦਾ ਮਾਫੀ ਮੰਗਣੀ ਚਾਹੀਦੀ ਆ, ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਆ। ਮੈਂ ਦੇਖ ਰਿਹਾ ਸੀਗਾ ਸੀਐਮ ਸਾਹਿਬ, ਜਿੰਨੇ ਵੀ ਐਕਟ ਪਾਸ ਹੋਏ ਨੇਗੇ, ਜਿੰਨੇ ਵੀ ਕਾਨੂੰਨ ਬਣੇ ਨੇ, ਚਾਹੇ ਰਾਡੀ ਐਕਟ, ਚਾਹੇ ਪੁਨਰਗਠਨ ਐਕਟ, ਜਿੰਨੇ ਵੀ ਹੁਣ ਤੱਕ ਬਣੇ ਨੇਗੇ, ਉਹ ਸਾਰੇ ਦੇ ਸਾਰੇ ਕਾਂਗਰਸ ਪਾਰਟੀ ਦੇ ਨਾਂ ਤੇ ਬੋਲਦੇ ਨੇਗੇ, ਉਹ ਸਾਰੇ ਦੇ ਸਾਰੇ ਭਾਰਤੀ ਜਨਤਾ ਪਾਰਟੀ ਦੇ ਨਾਂ ਤੇ ਬੋਲਦੇ ਨੇ। ਔਰ ਤੁਸੀਂ ਕਹਿੰਦੇ ਅਸੀਂ ਗਲਤੀ ਨਹੀਂ ਮੰਨਣਾ ਚਾਹੁੰਦੇ। ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਆਏ, ਤੁਹਾਨੂੰ ਮਾੜੀ ਮੋਟੀ ਸਮਝ ਆਈ ਆ। ਲਗਭਗ 70 ਸਾਲਾਂ ਬਾਅਦ ਤੁਹਾਨੂੰ ਸਮਝ ਆਈ ਆ ਕਿ ਤੁਸੀਂ ਵੀ ਪੰਜਾਬ ਦੇ ਰਾਖੇ ਹੋ, ਤੁਸੀਂ ਵੀ ਪੰਜਾਬ 'ਚ ਵਸਦੇ ਹੋ। ਪਰ ਲੇਕਿਨ ਤੁਸੀਂ ਲੋਕ ਜਿਹੜੇ ਆ, ਤੁਸੀਂ ਲੋਕਾਂ ਨੇ ਰੱਜ ਕੇ ਪੰਜਾਬ ਦੀ ਕਿਸਾਨੀ ਦਾ ਧਰੋਹ ਕਮਾਇਆ, ਤੁਸੀਂ ਰੱਜ ਕੇ ਪੰਜਾਬ ਦੇ ਮਜ਼ਦੂਰਾਂ ਨੂੰ ਲੁੱਟਿਆ, ਪੰਜਾਬ ਦੀ ਆਮ ਕਲਾਸ ਨੂੰ ਬਰਬਾਦ ਕੀਤਾ। ਅੱਜ ਤੁਸੀਂ ਕਹਿੰਦੇ ਹੋ ਕਿ ਅਸੀਂ ਮਾਫੀ ਨਹੀਂ ਮੰਗਣੀ। ਮੈਂ ਸਮਝਦਾ ਤੁਹਾਨੂੰ ਸਭ ਤੋਂ ਪਹਿਲਾਂ ਮਾਫੀ ਮੰਗਣੀ ਚਾਹੀਦੀ ਆ। ਔਰ ਉਸ ਸਮੇਂ ਦੇ ਸਪੀਕਰ ਸਾਹਿਬ, ਸ਼ਾਇਦ ਮੈਨੂੰ ਤੁਸੀਂ ਕਰੈਕਟ ਕਰ ਦਿਓ, ਮੈਂ ਗਲਤ ਨਾ ਹੋਵਾਂ, ਕਿ ਉਸ ਸਮੇਂ ਦਰਬਾਰਾ ਸਿੰਘ ਜਿਹੜੇ ਪੰਜਾਬ ਦੇ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਸੀ, ਸ਼ਾਇਦ ਅੱਜ ਵੀ ਉਹਨਾਂ ਦਾ ਕੋਈ ਨਾ ਕੋਈ ਰਿਸ਼ਤੇਦਾਰ ਇਸ ਵਿਧਾਨ ਸਭਾ 'ਚ ਮੈਂਬਰ ਹੋਵੇ। ਅੱਜ ਵੀ ਤੁਸੀਂ ਰਿਕਾਰਡ ਚੈੱਕ ਕਰ ਲਿਓ, ਕੋਈ ਨਾ ਕੋਈ ਮੈਂਬਰ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਹੋਊਗਾ। ਤੇ ਜੇਕਰ ਦਰਬਾਰਾ ਸਿੰਘ ਨਹੀਂ ਰਹੇ, ਮੈਂਬਰ ਨਹੀਂ ਹੈਗੇ, ਚਲੋ ਬਿਲਕੁਲ ਹਰ ਇੱਕ ਵਿਅਕਤੀ ਨੇ ਜਾਣਾਗਾ ਇਸ ਦੁਨੀਆ ਦੇ ਉੱਤੋਂ, ਉਹਨਾਂ ਦਾ ਪਰਿਵਾਰ ਦਾ ਕੋਈ ਮੈਂਬਰ ਨਹੀਂ ਹੈਗਾ, ਤਾਂ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਆ, ਘੱਟੋ ਘੱਟ ਉਹੀ ਮਾਫੀ ਮੰਗ ਲੇ ਕਿ ਹਾਂਜੀ ਭਾਈ, ਸਾਡੇ ਕਿਸੇ ਰਿਸ਼ਤੇਦਾਰ ਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਸੀ, ਪੰਜਾਬ ਦੇ ਲੋਕਾਂ ਨਾਲ ਧਰੋਹ ਕਮਾਇਆ ਸੀ। ਇਹ ਵੀ ਗੱਲ ਜਿਹੜੀ ਆ ਵਿਧਾਨ ਸਭਾ ਚ ਆਉਣੀ ਚਾਹੀਦੀ ਆ, ਕਿਉਂਕਿ ਜਦੋਂ ਚਰਚਾ ਹੋ ਰਹੀ ਆ। ਹਾਂਜੀ, ਚਲੇ ਗਏ, ਚਲੇ। ਸਪੀਕਰ ਸਾਹਿਬ ਦੱਸ ਦਿਓ ਕਿਹੜੇ ਬੰਦੇ ਨੇ, ਮੈਨੂੰ ਨਾਮ ਦਾ ਘੱਟ ਪਤਾ।
ਵਾਹਿਗੁਰੂ।
ਸਪੀਕਰ ਸਾਹਿਬ, ਮੇਰਾ ਕਹਿਣ ਦਾ ਭਾਵ ਆ ਕਿ ਚਰਚਾ ਜਦੋਂ ਹੁਣ ਇਤਿਹਾਸ ਦੇ ਪੰਨਿਆਂ ਤੇ ਹੋ ਰਹੀ ਆ ਨਾ, ਜਦੋਂ ਚਰਚਾ ਇਤਿਹਾਸ ਦੇ ਪੰਨਿਆਂ ਤੇ ਹੋ ਰਹੀ ਆ, ਤਾਂ ਇਤਿਹਾਸ ਨੂੰ ਸਾਨੂੰ ਵਾਚ ਕੇ ਹੀ ਅਸੀਂ ਅੱਗੇ ਵਧ ਰਹੇ ਹਾਂ, ਕਿਉਂਕਿ ਜਿੰਨੀਆਂ ਸਾਡੇ ਤੋਂ ਅਤੀਤ 'ਚ ਗਲਤੀਆਂ ਹੋਈਆਂ, ਜਿੰਨੀਆਂ ਸਾਡੇ ਤੋਂ ਪਿਛੋਕੜ 'ਚ ਗਲਤੀਆਂ ਹੋਈਆਂ, ਉਹਨਾਂ ਦੀ ਸਜ਼ਾ ਜਿਹੜੀ ਆ ਸਾਡੀ ਹੁਣ ਦੀ ਪੀੜ੍ਹੀ ਭੁਗਤ ਰਹੀ ਆ। ਸੋ ਅੱਜ ਅਸੀਂ ਉਹ ਸਜ਼ਾ ਭੁਗਤ ਰਹੇ ਹਾਂਗੇ ਕਿ ਸਾਡੇ ਦੇ ਨਾਲ ਭਾਰਤੀ ਜਨਤਾ ਪਾਰਟੀ ਧੱਕਾ ਕਰ ਰਹੀ ਆ। ਅੱਜ ਸੈਂਟਰ ਦੀ ਸਰਕਾਰ ਜਿਹੜੀ ਆ, ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਲਗਾਤਾਰ ਪੰਜਾਬ ਦੇ ਉੱਪਰ ਹਮਲੇ ਕਰ ਰਹੀ ਆ। ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਪਹਿਲਾਂ ਅਕਾਲੀ ਦਲ ਨਾਲ ਮਿਲ ਕੇ ਤਿੰਨ ਕਾਲੇ ਕਾਨੂੰਨ ਲਿਆਂਦੇ ਔਰ ਪੰਜਾਬੀਆਂ ਨੇ ਡਟ ਕੇ ਮੂਹਰੇ ਖੜ ਕੇ ਲੜਾਈ ਲੜੀ ਔਰ ਕੇਂਦਰ ਸਰਕਾਰ ਨੂੰ ਮੂੰਹ ਦੀ ਖਾਣੀ ਪਈ, ਤਿੰਨੇ ਕਾਨੂੰਨ ਵਾਪਸ ਹੋਏ। ਔਰ ਮੈਂ ਸਮਝਦਾ ਉਸੇ ਤਰੀਕੇ ਫਿਰ ਸਾਡਾ ਆਰਡੀਐਫ ਦਾ ਪੈਸਾ ਲਗਭਗ 8000 ਕਰੋੜ ਰੁਪਇਆ ਪੰਜਾਬ ਦੇ ਕਿਸਾਨੀ ਦਾ, ਪੰਜਾਬ ਦੇ ਕਿਸਾਨ ਦੀਆਂ ਮੰਡੀਆਂ ਦਾ 8000 ਕਰੋੜ ਰੁਪਇਆ ਉਹ ਰੋਕ ਲਿਆ। ਸੋ ਲਗਭਗ ਸਾਡਾ 13,000 ਕਰੋੜ ਰੁਪਇਆ, ਮੈਂ ਹਾਊਸ ਨੂੰ ਦੱਸ ਦੇਣਾ ਚਾਹੁੰਦਾ ਕਿ 13,000 ਕਰੋੜ ਰੁਪਇਆ ਸਾਡਾ ਬੋਰੋਇੰਗ ਲਿਮਟ ਜਿਹੜੀ ਆ ਉਹ ਸੈਂਟਰ ਸਰਕਾਰ ਨੇ ਘਟਾਤੀ। ਸੋ ਲਗਾਤਾਰ ਹਮਲੇ ਤੇ ਹਮਲਾ, ਹਮਲੇ ਤੇ ਹਮਲਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਖਿਲਾਫ ਕਰੀ ਜਾ ਰਹੀ ਆ। ਅਸੀਂ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਉਸ ਹਰ ਇੱਕ ਹਮਲੇ ਦਾ ਜਵਾਬ ਦੇਵਾਂਗੇ ਜਿਹੜੀ ਭਾਰਤੀ ਜਨਤਾ ਪਾਰਟੀ ਪੰਜਾਬ ਤੇ ਕਰੂਗੀ। ਅਸੀਂ ਸਾਰੇ ਇਕਜੁੱਟ ਆ, ਇੱਕ ਮੁੱਠ ਆਂ ਔਰ ਸਾਡੇ ਮੁੱਖ ਮੰਤਰੀ ਸਾਹਿਬ ਬਿਲਕੁਲ ਉਹ ਤਾਕਤਵਰ ਮੁੱਖ ਮੰਤਰੀ ਨੇਗੇ। ਉਹ ਮੁੱਖ ਮੰਤਰੀ ਨੇ ਜਿਹੜੇ ਮੈਂ ਸਮਝਦਾ ਬੜਾ ਵਿਜ਼ਨ ਰੱਖਦੇ ਨੇ, ਜਿਨ੍ਹਾਂ ਦਾ ਵਿਜ਼ਨ ਬਹੁਤ ਵੱਡਾ ਹੈਗਾ ਕਿ ਦੇਸ਼ ਨੂੰ, ਪੰਜਾਬ ਨੂੰ ਕਿਵੇਂ ਅੱਗੇ ਲੈ ਕੇ ਜਾਣਾਗਾ। ਸੋ ਇਹਨਾਂ ਦੀ ਅਗਵਾਈ 'ਚ ਅਸੀਂ ਹਰ ਇੱਕ ਜਿਹੜਾ ਹਮਲਾ ਭਾਰਤੀ ਜਨਤਾ ਪਾਰਟੀ ਕਰੂਗੀ, ਉਹਦਾ ਜਵਾਬ ਦੇਵਾਂਗੇ। ਪਰ ਲੇਕਿਨ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ ਕਿਉਂਕਿ ਮਾਨਯੋਗ ਸੀਐਮ ਸਾਹਿਬ ਨੇ ਬੋਲਣਾਗਾ। ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ ਆਨਰੇਬਲ ਸਾਡੀ ਹਾਈ ਕੋਰਟ, ਮੈਂ ਇਸ ਹਾਊਸ ਦੇ ਜ਼ਰੀਏ ਆਨਰੇਬਲ ਹਾਈ ਕੋਰਟ ਨੂੰ ਬੇਨਤੀ ਕਰਨੀ ਚਾਹੁੰਦਾਗਾ, ਉਹਨਾਂ ਨੂੰ ਰਿਕੁਐਸਟ ਆ ਸਾਡੇ ਹਾਈ ਕੋਰਟ ਨੂੰ, ਕਿਉਂਕਿ ਇਹ ਜਿਹੜਾ ਹਾਊਸ ਆ ਉਹ 3 ਕਰੋੜ ਪੰਜਾਬੀਆਂ ਦੀ ਤਰਜਮਾਨੀ ਕਰਦਾਗਾ। ਅੱਜ ਸਾਰੀਆਂ ਪਾਰਟੀਆਂ, ਚਾਹੇ ਉਹ ਬੀਜੇਪੀ ਆ, ਚਾਹੇ ਉਹ ਬਹੁਜਨ ਸਮਾਜ ਪਾਰਟੀ ਆ, ਚਾਹੇ ਕਾਂਗਰਸ ਪਾਰਟੀ ਆ, ਚਾਹੇ ਅਕਾਲੀ ਦਲ ਆ, ਚਾਹੇ ਇੰਡੀਪੈਂਡੈਂਟ ਆ, ਔਰ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ ਇਕਜੁੱਟ ਆ ਇਸ ਇਸ਼ੂ ਦੇ ਉੱਤੇ। ਸੋ ਸਾਡੀ ਆਨਰੇਬਲ ਹਾਈ ਕੋਰਟ ਨੂੰ, ਸਾਡੇ ਚੀਫ ਜਸਟਿਸ ਨੂੰ ਇਹ ਜਿਹੜੀਆਂ ਭਾਵਨਾਵਾਂ ਅੱਜ ਇਸ ਹਾਊਸ ਦੇ ਅੰਦਰ ਪ੍ਰਗਟ ਕੀਤੀਆਂ ਜਾ ਰਹੀਆਂ ਨੇਗੀਆਂ, ਜੋ ਭਾਵਨਾਵਾਂ ਅਸੀਂ ਦਿਖਾ ਰਹੇ ਹਾਂਗੇ, ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ ਔਰ ਪੰਜਾਬ ਦੇ ਖਿਲਾਫ ਕੋਈ ਵੀ ਫੈਸਲਾ ਨਹੀਂ ਕਰਨਾ ਚਾਹੀਦਾ ਜਿਹੜਾ ਕਿ ਮੈਂ ਸਮਝਦਾ 3 ਕਰੋੜ ਪੰਜਾਬੀਆਂ ਦੀ ਭਾਵਨਾ ਨੂੰ ਆਹ ਦਿੰਦਾ ਹੋਵੇ, ਉਹਨਾਂ ਨੂੰ ਤੰਗ ਕਰਦਾ ਹੋਵੇ। ਸੋ ਮੈਂ ਇਸ ਮਤੇ ਦੇ ਹੱਕ ਵਿੱਚ ਖੜਾ ਹੋਇਆਗਾ। ਸੋ ਮਤਾ ਜਿਹੜਾ ਪਾਸ ਹੋਣਾ ਚਾਹੀਦਾਗਾ। ਔਰ ਦੇ ਨਾਲ ਦੀ ਨਾਲ ਮੈਂ ਇੱਕ ਹੋਰ ਮਤਾ ਲੈ ਕੇ ਆਉਣਾ ਚਾਹੁੰਦਾਗਾ। ਮੈਂ ਨਿੱਜੀ ਤੌਰ ਤੇ ਮਤਾ ਲੈ ਕੇ ਆਉਣਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹੀਦਾ, ਜਿਨ੍ਹਾਂ ਨੇ ਇਸ ਇਸ਼ੂ ਨੂੰ ਬੜੇ ਤਕੜੇ ਹੋ ਕੇ, ਬੜੇ ਸਟਰੋਂਗ ਹੋ ਕੇ ਲੜਿਆਗਾ। ਸੋ ਮੈਂ ਧੰਨਵਾਦ ਦਾ ਮਤਾ ਪੇਸ਼ ਕਰਦਾਗਾ ਔਰ ਸੀਐਮ ਸਾਹਿਬ ਦਾ, ਸਾਰਾ ਹਾਊਸ ਜਿਹੜਾ ਅੱਜ ਉਹ ਧੰਨਵਾਦ ਕਰਦਾਗਾ ਕਿ ਇਹਨਾਂ ਨੇ ਬਹੁਤ ਵੱਡਾ ਦਿਲ ਦਿਖਾਇਆ ਔਰ ਅੱਜ ਪੰਜਾਬ ਦਾ ਪਾਣੀਆਂ ਦੇ ਸੰਬੰਧ ਵਿੱਚ ਸਭ ਤੋਂ ਵੱਡਾ ਜਿਹੜਾ ਸਬੂਤ ਆ ਉਹ ਪੇਸ਼ ਕੀਤਾ ਗਿਆ।